ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਪੰਜਾਬੀ ਦੀ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ ਸਮਾਨਾਰਥਕ ਸ਼ਬਦ। ਸੋ ਲਾਸਟ ਵੀਡੀਓ ਵਿੱਚ ਆਪਾਂ ਨੇ ਬਹੁਤੇ ਸ਼ਬਦਾਂ ਥਾਂ ਇੱਕ ਸ਼ਬਦ ਕੀਤਾ ਸੀ। ਸੋ ਜਿਹੜੇ ਬੱਚੇ ਨੇ ਮੇਰੀ ਉਹ ਕਲਾਸ ਨਹੀਂ ਦੇਖੀ, ਉਹ ਮੇਰੇ ਚੈਨਲ ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਚੈੱਕ ਕਰੋ, ਕਿਉਂਕਿ ਇਸ ਚੈਨਲ ਉੱਤੇ ਆਪਾਂ ਤੁਹਾਨੂੰ free of cost Punjab Police Constable ਦੋ ਹਜ਼ਾਰ ਪੱਚੀ ਦੀ ਤਿਆਰੀ ਕਰਵਾ ਰਹੇ ਹਾਂ। ਸੋ ਜਿਹੜੇ ਬੱਚੇ ਨੇ ਮੇਰੀ ਉਹ ਪਿਛਲੀ ਕੋਈ ਵੀ ਕਲਾਸਿਸ ਨਹੀਂ ਦੇਖੀਆਂ, ਉਹ ਜ਼ਰੂਰ ਦੇਖੋ, ਕਿਉਂਕਿ ਆਪਾਂ ਨੇ ਕੀ ਹੈਗਾ ਆਪਣਾ ਟੌਪਿਕ ਅੰਗਰੇਜ਼ੀ ਤੋਂ ਪੰਜਾਬੀ ਅਨੁਵਾਦ, ਉਹ ਵੀ ਆਪਾਂ ਖਤਮ ਕਰ ਲਿਆ। Then ਆਪਾਂ ਨੇ ਸ਼ੁੱਧ ਅਸ਼ੁੱਧ, ਉਹ ਟੌਪਿਕ ਵੀ ਆਪਣਾ ਖਤਮ ਹੋ ਗਿਆ, ਅਤੇ ਕੱਲ੍ਹ ਆਪਾਂ ਨੇ ਕੀਤਾ ਸੀਗਾ ਬਹੁਤੇ ਸ਼ਬਦਾਂ ਥਾਂ ਇੱਕ ਸ਼ਬਦ। ਸੋ ਆਪਣੇ ਪਿਛਲੇ ਤਿੰਨ ਟੌਪਿਕ ਖਤਮ ਹੋ ਚੁੱਕੇ ਨੇ। ਜਿਹੜੇ ਬੱਚੇ ਨੇ ਮੇਰੀ ਉਹ ਕਲਾਸਿਸ ਹਾਲੇ ਤੱਕ ਨਹੀਂ ਦੇਖੀ, ਉਹ ਜ਼ਰੂਰ ਦੇਖੋ, ਤਾਂ ਕਿ ਤੁਹਾਡੀ ਤਿਆਰੀ ਕੀ ਹੈ ਬਹੁਤ ਵਧੀਆ ਤਰੀਕੇ ਨਾਲ ਹੋ ਸਕੇ ਪੰਜਾਬ ਪੁਲਿਸ ਕਾਂਸਟੇਬਲ ਦੀ। ਸੋ ਅੱਜ ਦਾ ਟੌਪਿਕ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲਾ ਹੈ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਅੱਜ ਦੀ ਕਲਾਸ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਇੱਕ ਗੱਲ ਹੋਰ ਜੀ, ਜੇ ਤੁਹਾਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਕਿਉਂਕਿ ਆਪਣੀ ਕਲਾਸ ਤੋਂ ਬਾਅਦ ਇਹ ਜਿਹੜੀ ਪੀਡੀਐਫ ਹੈ ਤੁਹਾਨੂੰ ਫ੍ਰੀ ਆਫ ਕੋਸਟ ਮੇਰੇ ਟੈਲੀਗ੍ਰਾਮ ਚੈਨਲ ਤੋਂ ਮਿਲੂਗੀ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦਿੱਤਾ ਹੋਇਆ। ਸੋ ਟੈਲੀਗ੍ਰਾਮ ਨੂੰ ਵੀ ਜ਼ਰੂਰ ਜੁਆਇਨ ਕਰ ਲਿਓ ਜੀ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਦੇਖੋ ਜੀ, ਆਕਾਸ਼ ਦਾ ਸਮਾਨਾਰਥਕ ਸ਼ਬਦ ਹੈ। ਹੁਣ ਆਪਾਂ ਨੂੰ ਦੱਸਣਾ ਜੀ ਵੀ ਆਕਾਸ਼ ਦਾ ਸਮਾਨਾਰਥਕ ਸ਼ਬਦ ਕੀ ਹੈ। ਇਹ ਹੈਗਾ ਜੀ ਅੰਬਰ, ਬੀ ਹੈਗਾ ਪਤਾਲ, ਸੀ ਹੈਗਾ ਧਰਤੀ, ਡੀ ਹੈਗਾ ਇਹਨਾਂ ਵਿੱਚੋਂ ਕੋਈ ਨਹੀਂ। ਕੀ ਆਨਸਰ ਆ ਜਾਊਗਾ ਜੀ ਵੀ ਆਕਾਸ਼ ਦਾ ਸਮਾਨਾਰਥਕ ਸ਼ਬਦ ਕਿਹੜਾ ਜੀ ਇਹਨਾਂ ਚੋਂ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਅੰਬਰ। ਆਕਾਸ਼ ਦਾ ਸਮਾਨਾਰਥਕ ਸ਼ਬਦ ਹੁੰਦਾ ਅੰਬਰ। ਸੈਕਿੰਡ ਦੇਖੋ ਜੀ, ਉਲਟਾ ਦਾ ਸਮਾਨਾਰਥਕ ਸ਼ਬਦ ਹੈ। ਏ ਹੈਗਾ ਜੀ ਸਿੱਧਾ, ਬੀ ਹੈਗਾ ਮੁੱਦਾ, ਸੀ ਹੈਗਾ ਠੀਕ, ਡੀ ਹੈਗਾ ਪਲੋਟੂ। ਕੀ ਆਨਸਰ ਆ ਜਾਊਗਾ ਜੀ ਵੀ ਜਿਹੜਾ ਆਪਣਾ ਉਲਟਾ ਹੈ ਜੀ, ਉਹਦਾ ਸਮਾਨਾਰਥਕ ਸ਼ਬਦ ਕੀ ਹੋਊਗਾ ਇਹਨਾਂ ਚੋਂ ਚਾਰਾਂ ਚੋਂ ਹੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਮੁੱਦਾ। ਉਲਟਾ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਮੁੱਦਾ। ਬੀ ਆਨਸਰ ਆ ਜਾਊਗਾ ਜੀ ਇਹਦਾ। ਨੈਕਸਟ ਦੇਖੋ ਜੀ, ਮੂਰਖ ਦਾ ਸਮਾਨਾਰਥਕ ਸ਼ਬਦ ਹੈ। ਹੁਣ ਆਪਾਂ ਨੇ ਕੀ ਹੈ ਜੀ ਮੂਰਖ ਦਾ ਸਮਾਨਾਰਥਕ ਸ਼ਬਦ ਦੱਸਣਾ ਹੈ। ਇਹ ਹੈਗਾ ਜੀ ਸਿਆਣਾ, ਬੀ ਹੈਗਾ ਸਮਝਦਾਰ, ਸੀ ਹੈਗਾ ਠੀਕ, ਡੀ ਹੈਗਾ ਗਵਾਰ। ਕੀ ਆ ਜਾਊਗਾ ਜੀ ਮੂਰਖ ਦਾ ਸਮਾਨਾਰਥਕ ਸ਼ਬਦ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਗਵਾਰ। ਆਪਾਂ ਮੂਰਖ ਨੂੰ ਉਹਦਾ ਹੋਰ ਸਮਾਨਾਰਥਕ ਸ਼ਬਦ ਕੀ ਵਰਤਦੇ ਹਾਂ ਉਹਦੇ ਲਈ? ਗਵਾਰ। ਗਵਾਰ ਜਾਂ ਮੂਰਖ ਦੋਨੇ ਕੀ ਹੈ? ਸਮਾਨਾਰਥਕ ਸ਼ਬਦ ਨੇ ਜੀ। ਨੈਕਸਟ ਦੇਖੋ ਜੀ, ਬੈਰੀ ਦਾ ਸਮਾਨਾਰਥਕ ਸ਼ਬਦ ਹੈ। ਇਹ ਹੈਗਾ ਜੀ ਬੈਰਨ, ਬੀ ਹੈਗਾ ਮਿੱਤਰ, ਸੀ ਹੈਗਾ ਦੁਸ਼ਮਣ, ਡੀ ਹੈਗਾ ਦੋਸਤ। ਕੀ ਆਨਸਰ ਆ ਜਾਊਗਾ ਜੀ? ਵੀ ਬੈਰੀ ਦਾ ਆਪਣਾ ਸਮਾਨਾਰਥਕ ਕਿਹੜਾ ਇਹਨਾਂ ਚਾਰਾਂ ਚੋਂ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਦੁਸ਼ਮਣ। ਬੈਰੀ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਦੁਸ਼ਮਣ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਤਾਕਤ ਦਾ ਸਮਾਨਾਰਥਕ ਸ਼ਬਦ ਹੈ ਜੀ। ਹੁਣ ਆਪਾਂ ਨੇ ਜਿਹੜਾ ਤਾਕਤ ਦਾ ਸਮਾਨਾਰਥਕ ਸ਼ਬਦ ਹੈ ਉਹ ਦੱਸਣਾ ਜੀ। ਇਹ ਹੈਗਾ ਸ਼ਕਤੀ, ਬੀ ਹੈਗਾ ਕਮਜ਼ੋਰ, ਸੀ ਹੈਗਾ ਪਤਲਾ, ਡੀ ਹੈਗਾ ਦੁਰਬਲ। ਕੀ ਆਨਸਰ ਆ ਜਾਊਗਾ ਜੀ? ਵੀ ਤਾਕਤ ਦਾ ਆਪਾਂ ਨੇ ਸਮਾਨਾਰਥਕ ਸ਼ਬਦ ਦੱਸਣਾ ਹੈ। ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਸ਼ਕਤੀ। ਤਾਕਤ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਸ਼ਕਤੀ। ਨੈਕਸਟ ਦੇਖੋ ਜੀ, ਇਨਸਾਨ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਇਹ ਹੈਗਾ ਜੀ ਮਨੁੱਖਤਾ, ਬੀ ਹੈਗਾ ਮਨੁੱਖ, ਸੀ ਹੈਗਾ ਮਾਨਵਤਾ, ਡੀ ਹੈਗਾ ਮਰਦਾਊ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਇਨਸਾਨ ਦਾ ਆਪਾਂ ਨੇ ਸਮਾਨਾਰਥਕ ਸ਼ਬਦ ਦੱਸਣਾ ਹੈ, ਕੀ ਆਨਸਰ ਆ ਜਾਊਗਾ ਛੇਵੇਂ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਮਨੁੱਖ। ਇਨਸਾਨ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਮਨੁੱਖ। ਬੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਹੈ ਗੁੱਸੇ ਦਾ ਸਮਾਨਾਰਥਕ ਸ਼ਬਦ। ਇਹ ਹੈਗਾ ਜੀ ਕ੍ਰੋਧ, ਬੀ ਹੈਗਾ ਸ਼ਾਂਤੀ, ਸੀ ਹੈਗਾ ਨਰਮੀ, ਡੀ ਹੈਗਾ ਗੁੱਸੇਲਾ। ਕੀ ਆਨਸਰ ਆ ਜਾਊਗਾ ਜੀ ਗੁੱਸੇ ਦਾ ਸਮਾਨਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਕ੍ਰੋਧ। ਗੁੱਸੇ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਕ੍ਰੋਧ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਹੁਸ਼ਿਆਰ ਦਾ ਸਮਾਨਾਰਥਕ ਸ਼ਬਦ ਹੈ। ਇਹ ਹੈਗਾ ਜੀ ਢਿੱਲੜ, ਬੀ ਹੈਗਾ ਲਾਇਕ, ਸੀ ਹੈਗਾ ਨਾਲਾਇਕ, ਡੀ ਹੈਗਾ ਕਮਜ਼ੋਰ। ਕੀ ਆਨਸਰ ਆ ਜਾਊਗਾ ਜੀ? ਵੀ ਹੁਸ਼ਿਆਰ ਦਾ ਆਪਣਾ ਸਮਾਨਾਰਥਕ ਸ਼ਬਦ ਕੀ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਲਾਇਕ। ਹੁਸ਼ਿਆਰ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਲਾਇਕ। ਇਹ ਆਨਸਰ ਆ ਜਾਊਗਾ। ਨੈਕਸਟ ਦੇਖੋ ਜੀ, ਬਹਾਦਰ ਦਾ ਸਮਾਨਾਰਥਕ ਸ਼ਬਦ ਕੀ ਹੈ? ਇਹ ਹੈਗਾ ਜੀ ਕੋਮਲ, ਬੀ ਹੈਗਾ ਸ਼ਕਤੀ, ਸੀ ਹੈਗਾ ਦਲੇਰ, ਡੀ ਹੈਗਾ ਡਰਪੋਕ। ਕੀ ਆਨਸਰ ਆ ਜਾਊਗਾ ਜੀ? ਵੀ ਬਹਾਦਰ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਤਾਂ ਇਹਦਾ ਆਨਸਰ ਸੀ ਆ ਜਾਊਗਾ ਜੀ, ਦਲੇਰ। ਬਹਾਦਰ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਦਲੇਰ। ਨੈਕਸਟ ਦੇਖੋ ਜੀ, ਆਦਰ ਦਾ ਸਮਾਨਾਰਥਕ ਸ਼ਬਦ ਹੈ ਜੀ। ਇਹ ਹੈਗਾ ਨਿਰਾਦਰ, ਬੀ ਹੈਗਾ ਆਓ ਭਗਤ, ਸੀ ਹੈਗਾ ਆਦਰੀ, ਡੀ ਹੈਗਾ ਬੇਪਰਵਾਹੀ। ਕੀ ਆਨਸਰ ਆ ਜਾਊਗਾ ਜੀ ਆਦਰ ਦਾ ਸਮਾਨਾਰਥਕ ਸ਼ਬਦ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਆਓ ਭਗਤ। ਆਦਰ ਨੂੰ ਆਪਾਂ ਕੀ ਕਹਿ ਦਿੰਦੇ ਆ? ਆਓ ਭਗਤ। ਬੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਅਮਨ ਦਾ ਸਮਾਨਾਰਥਕ ਸ਼ਬਦ ਹੈ ਜੀ। ਇਹ ਹੈਗੇ ਜੀ ਜੰਗ, ਬੀ ਹੈਗਾ ਯੁੱਧ, ਸੀ ਹੈਗਾ ਲੜਾਈ, ਡੀ ਹੈਗਾ ਸ਼ਾਂਤੀ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਸ਼ਾਂਤੀ। ਅਮਨ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਡੀ, ਸ਼ਾਂਤੀ। ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਉਪਕਾਰ ਦਾ ਸਮਾਨਾਰਥਕ ਸ਼ਬਦ ਹੈ ਜੀ। ਇਹ ਹੈਗਾ ਜੀ ਉਪਕਾਰਣੀ, ਬੀ ਹੈਗਾ ਉਪਕਾਰੀ, ਸੀ ਹੈਗਾ ਭਲਾਈ, ਡੀ ਹੈਗਾ ਉਪਕਾਰਨ। ਕੀ ਆਨਸਰ ਆ ਜਾਊਗਾ ਜੀ? ਵੀ ਆਪਾਂ ਨੇ ਉਪਕਾਰ ਦਾ ਸਮਾਨਾਰਥਕ ਸ਼ਬਦ ਦੱਸਣਾ, ਕੀ ਆ ਜਾਊਗਾ ਬਾਰ੍ਹਵੇਂ ਦਾ ਆਨਸਰ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਭਲਾਈ। ਉਪਕਾਰ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ? ਭਲਾਈ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਔੜਕ ਦਾ ਸਮਾਨਾਰਥਕ ਸ਼ਬਦ ਹੈ। ਇਹ ਹੈਗਾ ਜੀ ਅੰਤ, ਬੀ ਹੈਗਾ ਪਹਿਲਾ, ਸੀ ਹੈਗਾ ਅਗਾਊ, ਡੀ ਹੈਗਾ ਆਰੰਭ। ਕੀ ਆ ਜਾਊਗਾ ਜੀ ਔੜਕ ਦਾ ਸਮਾਨਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਅੰਤ। ਔੜਕ ਦਾ ਸਮਾਨਾਰਥਕ ਕੀ ਆ ਜਾਊਗਾ ਜੀ? ਅੰਤ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਅੰਤਰ ਦਾ ਸਮਾਨਾਰਥਕ ਸ਼ਬਦ ਹੈ ਜੀ। ਇਹ ਹੈਗਾ ਸਮਾਨਤਾ, ਬੀ ਹੈਗਾ ਇੱਕੋ ਜਿਹਾ, ਸੀ ਹੈਗਾ ਫਰਕ, ਡੀ ਹੈਗਾ ਨਿਰੰਤਰ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਅੰਤਰ ਦਾ ਆਪਣਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਫਰਕ। ਅੰਤਰ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਫਰਕ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਉੱਤਮ ਦਾ ਸਮਾਨਾਰਥਕ ਸ਼ਬਦ ਹੈ ਜੀ। ਇਹ ਹੈਗਾ ਘਟੀਆ, ਬੀ ਹੈਗਾ ਨਿਕੰਮਾ, ਸੀ ਹੈਗਾ ਮਹੱਤਵਹੀਣ, ਡੀ ਹੈਗਾ ਸ੍ਰੇਸ਼ਟ। ਕੀ ਆਨਸਰ ਆ ਜਾਊਗਾ ਜੀ? ਵੀ ਆਪਣੇ ਉੱਤਮ ਦਾ ਸਮਾਨਾਰਥਕ ਸ਼ਬਦ ਦੱਸਣਾ ਹੈ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਸ੍ਰੇਸ਼ਟ। ਉੱਤਮ ਨੂੰ ਆਪਾਂ ਉਹਦਾ ਸਮਾਨਾਰਥਕ ਕੀ ਦੱਸਦੇ ਹਾਂ ਜਾਂ ਹੁੰਦਾ, ਉਹ ਹੁੰਦਾ ਸ੍ਰੇਸ਼ਟ। ਡੀ ਆਨਸਰ ਆ ਜਾਊਗਾ ਜੀ। ਜੇ ਕਲਾਸ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੋਸਤਾਂ ਨੂੰ ਜਰੂਰ ਸ਼ੇਅਰ ਕਰ ਦਿਓ ਜੀ। ਸੋਲਾਂ ਨੰਬਰ ਦੇਖੋ ਜੀ, ਉਮੰਗ ਦਾ ਸਮਾਨਾਰਥਕ ਸ਼ਬਦ ਹੈ ਜੀ। ਨੈਕਸਟ ਆਪਣਾ ਵਰਡ ਆ ਗਿਆ ਜੀ ਉਮੰਗ। ਇਹ ਹੈਗਾ ਜੀ ਨਿਰਾਸ਼ਾ, ਬੀ ਹੈਗਾ ਦ੍ਰਿੜਤਾ, ਸੀ ਹੈਗਾ ਤਾਂਘ, ਡੀ ਹੈਗਾ ਚਿੰਤਾਤੁਰ। ਕੀ ਆਨਸਰ ਆ ਜਾਊਗਾ ਜੀ ਉਮੰਗ ਦਾ ਸਮਾਨਾਰਥਕ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਤਾਂਘ। ਉਮੰਗ ਦਾ ਸਮਾਨਾਰਥਕ ਕੀ ਹੁੰਦਾ ਜੀ? ਤਾਂਘ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਉਜਾਲਾ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਇਹ ਹੈਗਾ ਹਨੇਰਾ, ਬੀ ਹੈਗਾ ਹਨੇਰੀ, ਸੀ ਹੈਗਾ ਅਗਿਆਨਤਾ, ਡੀ ਹੈਗਾ ਰੋਸ਼ਨੀ। ਉਜਾਲਾ ਦਾ ਸਮਾਨਾਰਥਕ ਸ਼ਬਦ ਕੀ ਹੁੰਦੇ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਰੋਸ਼ਨੀ। ਉਜਾਲਾ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਰੋਸ਼ਨੀ। ਡੀ ਆਨਸਰ ਆ ਜਾਊਗਾ ਜੀ।
ਨੈਕਸਟ ਦੇਖੋ ਜੀ, ਛੋਟਾ ਦਾ ਸਮਾਨਾਰਥਕ ਸ਼ਬਦ ਹੈ ਜੀ ਛੋਟੀ, ਬੀ ਹੈਗਾ ਜੀ ਨਿੱਕੀ, ਸੀ ਹੈਗਾ ਨਿੱਕਾ, ਡੀ ਹੈਗਾ ਜੀ ਥੁੜਤਾ। ਕੀ ਆਨਸਰ ਆ ਜਾਊਗਾ ਜੀ? ਵੀ ਆਪਾਂ ਨੇ ਛੋਟੇ ਦਾ ਸਮਾਨਾਰਥਕ ਦੱਸਣਾ ਹੈ। ਕੀ ਆ ਜਾਊਗਾ ਇਸ ਕੁਐਸਚਨ ਦਾ ਆਨਸਰ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਨਿੱਕਾ। ਛੋਟਾ ਦਾ ਸਮਾਨਾਰਥਕ ਕੀ ਹੁੰਦਾ ਜੀ? ਨਿੱਕਾ। ਨੈਕਸਟ ਦੇਖੋ ਜੀ, ਸ਼ੁੱਧ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਇਹ ਹੈਗਾ ਨਿਰਮਲ, ਬੀ ਹੈਗਾ ਮੈਲਾ, ਸੀ ਹੈਗਾ ਰਲਿਆ ਮਿਲਿਆ, ਡੀ ਹੈਗਾ ਜੀ ਸ਼ੁੱਧੀਹੀਣ। ਕੀ ਆਨਸਰ ਆ ਜਾਊਗਾ ਜੀ ਸ਼ੁੱਧ ਦਾ ਸਮਾਨਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਨਿਰਮਲ। ਸ਼ੁੱਧ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਨਿਰਮਲ। ਇਹ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਆਜ਼ਾਦੀ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਇਹ ਹੈਗਾ ਗੁਲਾਮੀ, ਬੀ ਹੈਗਾ ਸੁਤੰਤਰਤਾ, ਸੀ ਹੈਗਾ ਅਧੀਨਗੀ, ਡੀ ਹੈਗਾ ਪ੍ਰਤੀਗਿਆ। ਕੀ ਆਨਸਰ ਆ ਜਾਊਗਾ ਜੀ? ਵੀ ਆਜ਼ਾਦੀ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਸੁਤੰਤਰਤਾ। ਆਜ਼ਾਦੀ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਸੁਤੰਤਰਤਾ। ਬੀ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਧਰਤੀ ਦਾ ਸਮਾਨਾਰਥਕ ਸ਼ਬਦ ਹੈ ਜੀ। ਇਹ ਹੈਗਾ ਪੁਲਾੜ, ਬੀ ਹੈਗਾ ਆਕਾਸ਼, ਸੀ ਹੈਗਾ ਪ੍ਰਿਥਵੀ, ਡੀ ਹੈਗਾ ਅੰਬਰ। ਕੀ ਆਨਸਰ ਆ ਜਾਊਗਾ ਜੀ? ਵੀ ਧਰਤੀ ਦਾ ਆਪਾਂ ਨੇ ਸਮਾਨਾਰਥਕ ਸ਼ਬਦ ਦੱਸਣਾ ਹੈ। ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਧਰਤੀ। ਸੀ ਆਨਸਰ ਆ ਜਾਊ। ਧਰਤੀ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਪ੍ਰਿਥਵੀ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਜਿਸਮ ਦਾ ਸਮਾਨਾਰਥਕ ਸ਼ਬਦ ਕੀ ਹੈ? ਇਹ ਹੈਗਾ ਸਰੀਰ, ਬੀ ਹੈਗਾ ਨਾਜ਼ੁਕ, ਸੀ ਹੈਗਾ ਟਿਕਾਊ, ਡੀ ਹੈਗਾ ਪ੍ਰਾਣ। ਕੀ ਆਨਸਰ ਆ ਜਾਊਗਾ ਜੀ ਜਿਸਮ ਦਾ ਸਮਾਨਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਸਰੀਰ। ਜਿਸਮ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ? ਸਰੀਰ। ਇਹ ਆਨਸਰ ਆ ਜਾਊਗਾ। ਨੈਕਸਟ ਦੇਖੋ ਜੀ, ਨੈਕਸਟ ਹੈ ਆਪਣਾ ਕੁਐਸਚਨ ਹੀ, ਆਥਣ ਦਾ ਸਮਾਨਾਰਥਕ ਸ਼ਬਦ ਹੈ ਜੀ। ਨੈਕਸਟ ਆਪਣੇ ਕੋਲੇ ਆਥਣ ਆ ਗਿਆ, ਸਮਾਨਾਰਥਕ ਸ਼ਬਦ ਕੀ ਹੈ ਜੀ? ਇਹ ਹੈਗਾ ਸਵੇਰ, ਬੀ ਹੈਗਾ ਪ੍ਰਭਾਤ, ਸੀ ਹੈਗਾ ਦੁਪਹਿਰ, ਡੀ ਹੈਗਾ ਤਿਰਕਾਲਾਂ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਤਿਰਕਾਲਾਂ। ਆਥਣ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਤਿਰਕਾਲਾਂ ਹੁੰਦਾ। ਡੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਅਮੀਰ ਦਾ ਸਮਾਨਾਰਥਕ ਸ਼ਬਦ ਇਹ ਹੈਗਾ ਜੀ ਦੌਲਤਮੰਦ, ਬੀ ਹੈਗਾ ਦੌਲਤਹੀਣ, ਸੀ ਹੈਗਾ ਤ੍ਰਿਪਤੀ, ਡੀ ਹੈਗਾ ਬਲਵਾਨ। ਕੀ ਆਨਸਰ ਆ ਜਾਊਗਾ ਜੀ ਅਮੀਰ ਦਾ ਸਮਾਨਾਰਥਕ ਸ਼ਬਦ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਇਹ ਦੌਲਤਮੰਦ। ਅਮੀਰ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਦੌਲਤਮੰਦ ਕਹਿ ਦਿੰਦੇ ਹਾਂ। ਇਹ ਆਨਸਰ ਆ ਜਾਊਗਾ ਜੀ ਚੌਵੀਵੇਂ ਦਾ। ਨੈਕਸਟ ਦੇਖੋ ਜੀ, ਨਾਰੀ ਦਾ ਸਮਾਨਾਰਥਕ ਸ਼ਬਦ ਹੈ ਜੀ। ਇਹ ਹੈਗਾ ਨਰ, ਬੀ ਹੈਗਾ ਮਾਨਵੀ, ਸੀ ਹੈਗਾ ਨਾਰਤਾ, ਡੀ ਹੈਗਾ ਇਸਤਰੀ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਵੀ ਨਾਰੀ ਦਾ ਆਪਾਂ ਨੇ ਸਮਾਨਾਰਥਕ ਸ਼ਬਦ ਦੱਸਣੇ। ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ ਇਸਤਰੀ। ਇਸਤਰੀ ਦਾ ਸਮਾਨਾਰਥਕ ਸ਼ਬਦ ਇਹ ਕਾਹਦਾ ਹੁੰਦਾ ਜੀ? ਨਾਰੀ ਦਾ ਹੁੰਦਾ। ਨਾਰੀ ਜਾਂ ਇਸਤਰੀ ਸੇਮ ਹੀ ਸ਼ਬਦ ਨੇ ਜੀ। ਨੈਕਸਟ ਦੇਖੋ ਜੀ, ਸੰਤੋਖ ਦਾ ਸ਼ਬਦ ਸਮਾਨਾਰਥਕ ਸ਼ਬਦ ਕੀ ਹੈ ਜੀ? ਇਹ ਹੈਗਾ ਜੀ ਭੁੱਖੜ, ਬੀ ਹੈਗਾ ਤ੍ਰਿਪਤੀ, ਸੀ ਹੈਗਾ ਬੇਸਬਰਾ, ਡੀ ਹੈਗਾ ਤ੍ਰਿਪਤੀਹੀਣ। ਕੀ ਆਨਸਰ ਆ ਜਾਊਗਾ ਜੀ ਸੰਤੋਖ ਦਾ ਸਮਾਨਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ ਤ੍ਰਿਪਤੀ। ਬੀ ਆਨਸਰ ਆ ਜਾਊਗਾ ਜੀ ਤ੍ਰਿਪਤੀ। ਸੰਤੋਖ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਹੈ? ਤ੍ਰਿਪਤੀ। ਬੀ ਆਨਸਰ ਆ ਜਾਊਗਾ। ਨੈਕਸਟ ਦੇਖੋ ਜੀ, ਜਾਨ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਨੈਕਸਟ ਆਪਣਾ ਸ਼ਬਦ ਆ ਗਿਆ ਜਾਨ। ਇਹਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਇਹ ਹੈਗਾ ਜਿੰਦ, ਬੀ ਹੈਗਾ ਨਿਰਜਿੰਦ, ਸੀ ਹੈਗਾ ਬੇਜਾਨ, ਡੀ ਹੈਗਾ ਜਾਨਹੀਣ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਇਹ ਜਿੰਦ। ਜਾਨ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਜਿੰਦ। ਇਹ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਸੰਕੋਚ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਇਹ ਹੈਗਾ ਅਨੋਖਾ, ਬੀ ਹੈਗਾ ਨਾਜ਼ੁਕ, ਸੀ ਹੈਗਾ ਸਜੱਗ, ਡੀ ਹੈਗਾ ਝਿਜਕ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ ਝਿਜਕ। ਸੰਕੋਚ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਝਿਜਕ। ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਸਵਾਰਥ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਨੈਕਸਟ ਆਪਣਾ ਸ਼ਬਦ ਹੈ ਜੀ ਸਮਾਨ ਸਵਾਰਥ, ਉਹਦਾ ਸਮਾਨਾਰਥਕ ਸ਼ਬਦ ਦੱਸਣਾ ਹੈ। ਇਹ ਹੈਗਾ ਜੀ ਗਰਜ, ਬੀ ਹੈਗਾ ਸੰਗਮ, ਸੀ ਹੈਗਾ ਅਨੂਠਾ, ਡੀ ਹੈਗਾ ਬੇਮਤਲਬ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਇਹ ਗਰਜ। ਸਵਾਰਥ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਗਰਜ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਸੋਹਣਾ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਇਹ ਹੈਗਾ ਭੱਦਾ, ਬੀ ਹੈਗਾ ਕਾਲਾ, ਸੀ ਹੈਗਾ ਸੁੰਦਰ, ਡੀ ਹੈਗਾ ਮੈਲਾ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤੇ ਇਹਦਾ ਆਨਸਰ ਆ ਜਾਊਗਾ ਜੀ ਸੀ ਸੁੰਦਰ। ਸੋਹਣੇ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਸੁੰਦਰ ਹੁੰਦਾ। ਸੀ ਆਨਸਰ ਆ ਜਾਊਗਾ।
ਨੈਕਸਟ ਦੇਖੋ ਜੀ, ਗਰੀਬੀ ਦਾ ਸਮਾਨਾਰਥਕ ਸ਼ਬਦ। ਇਹ ਹੈਗਾ ਜੀ ਅਮੀਰੀ, ਬੀ ਹੈਗਾ ਨਿਰਧਨਤਾ, ਸੀ ਹੈਗਾ ਅਮੀਰਤਾ, ਡੀ ਹੈਗਾ ਸਬਰ। ਕੀ ਆ ਜਾਊਗਾ ਇਸ ਕੁਐਸਚਨ ਦਾ ਆਨਸਰ ਜੀ? ਵੀ ਆਪਾਂ ਨੇ ਗਰੀਬੀ ਦਾ ਸਮਾਨਾਰਥਕ ਸ਼ਬਦ ਦੱਸਣਾ। ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਨਿਰਧਨਤਾ। ਮਤਲਬ ਬਿਨਾਂ ਧਨ ਤੋਂ ਹੋਵੇ, ਉਹਨੂੰ ਆਪਾਂ ਕੀ ਗਰੀਬ ਕਹਿੰਦੇ, ਨਿਰਧਨਤਾ ਹੁੰਦਾ ਜੀ ਸਮਾਨਾਰਥਕ ਸ਼ਬਦ ਗਰੀਬੀ ਦਾ। ਇੰਪੋਰਟੈਂਟ ਹੈ ਜੀ ਸ਼ਬਦ। ਨੈਕਸਟ ਦੇਖੋ ਜੀ, ਅਰਥ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਇਹ ਹੈਗਾ ਪ੍ਰਸੰਗ, ਬੀ ਹੈਗਾ ਮੁੱਢ, ਸੀ ਹੈਗਾ ਭਾਵ, ਡੀ ਹੈਗਾ ਅਰਥਹੀਣ। ਕੀ ਆ ਜੂ ਇਸ ਕੁਐਸਚਨ ਦਾ ਆਨਸਰ ਜੀ? ਵੀ ਅਰਥ ਦਾ ਆਪਾਂ ਨੇ ਸਮਾਨਾਰਥਕ ਸ਼ਬਦ ਦੱਸਣਾ। ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਭਾਵ। ਅਰਥ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਭਾਵ। ਸੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਵਰਖਾ ਦਾ ਸਮਾਨਾਰਥਕ ਸ਼ਬਦ। ਇਹ ਹੈਗਾ ਜੀ ਸੋਖਾ, ਬੀ ਹੈਗਾ ਹਰਿਆਵਲ, ਸੀ ਹੈਗਾ ਹੜ੍ਹ, ਡੀ ਹੈਗਾ ਮੀਂਹ। ਕੀ ਆਨਸਰ ਆ ਜਾਊਗਾ ਜੀ? ਵੀ ਵਰਖਾ ਦਾ ਆਪਾਂ ਨੇ ਸਮਾਨਾਰਥਕ ਸ਼ਬਦ ਦੱਸਣਾ। ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਮੀਂਹ। ਵਰਖਾ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਮੀਂਹ। ਡੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਦੋਸਤੀ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਨੈਕਸਟ ਆਪਣਾ ਆ ਗਿਆ ਜੀ ਦੋਸਤੀ ਸ਼ਬਦ, ਇਹਦਾ ਆਪਣੇ ਸਮਾਨਾਰਥਕ ਸ਼ਬਦ ਦੱਸਣਾ ਹੈ। ਇਹ ਹੈਗਾ ਮਿੱਤਰਤਾ, ਬੀ ਹੈਗਾ ਦੁਸ਼ਮਣੀ, ਸੀ ਹੈਗਾ ਦੁਰਬਲਤਾ, ਡੀ ਹੈਗਾ ਸੁਵੱਲਾ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਇਹ, ਮਿੱਤਰਤਾ। ਦੋਸਤੀ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਮਿੱਤਰਤਾ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਬੁਰਾ ਦਾ ਸਮਾਨਾਰਥਕ ਸ਼ਬਦ। ਹੁਣ ਆਪਣੇ ਕੋਲ ਸ਼ਬਦ ਕੀ ਹੈਗਾ? ਬੁਰਾ ਆ ਗਿਆ। ਇਹਦਾ ਆਪਾਂ ਨੇ ਸਮਾਨਾਰਥਕ ਸ਼ਬਦ ਦੱਸਣਾ ਜੀ। ਇਹ ਹੈਗਾ ਚੰਗਾ, ਬੀ ਹੈਗਾ ਭੈੜਾ, ਸੀ ਹੈਗਾ ਬੁਰਿਆਈਆਂ, ਡੀ ਹੈਗਾ ਜੀ ਬੁਰਾਈਆਂਹੀਣ, ਬੁਰਿਆਈਹੀਣ, ਸੌਰੀ ਜੀ, ਡੀ। ਕੀ ਆਨਸਰ ਆ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਭੈੜਾ। ਬੁਰਾ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਭੈੜਾ। ਬੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਖੁਸ਼ਬੂ ਦਾ ਸਮਾਨਾਰਥਕ ਸ਼ਬਦ। ਇਹ ਹੈਗਾ ਬਦਬੂ, ਬੀ ਹੈਗਾ ਦੁਰਗੰਧ, ਸੀ ਹੈਗਾ ਆਨੰਦ, ਡੀ ਹੈਗਾ ਸੁਗੰਧ। ਕੀ ਆਨਸਰ ਆ ਜਾਊਗਾ ਜੀ? ਵੀ ਆਪਣੇ ਖੁਸ਼ਬੂ ਦਾ ਸਮਾਨਾਰਥਕ ਸ਼ਬਦ ਦੱਸਣਾ ਹੈ। ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਸੁਗੰਧ। ਖੁਸ਼ਬੂ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਡੀ ਆਨਸਰ ਆ ਜਾਊਗਾ ਜੀ, ਸੁਗੰਧ। ਵੀਡੀਓ ਵਧੀਆ ਲੱਗ ਰਹੀ ਹੈ ਜੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਬਹੁਤ ਮਿਹਨਤ ਨਾਲ ਤੁਹਾਡੇ ਲਈ ਕਲਾਸਿਸ ਲੈ ਕੇ ਆਉਂਦੇ ਹਾਂ। ਨੈਕਸਟ ਦੇਖੋ ਜੀ, ਸਸਤਾ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਸਸਤਾ, ਇਹਦਾ ਸਮਾਨਾਰਥਕ ਸ਼ਬਦ ਦੱਸਣਾ ਜੀ। ਇਹ ਹੈਗਾ ਸਵੱਲਾ, ਬੀ ਹੈਗਾ ਮਹਿੰਗਾ, ਸੀ ਹੈਗਾ ਵਡਮੁੱਲਾ, ਡੀ ਹੈਗਾ ਕੀਮਤੀ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤੇ ਇਹਦਾ ਆਨਸਰ ਆ ਜਾਊਗਾ ਜੀ ਇਹ, ਸਵੱਲਾ। ਸਸਤਾ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਸਵੱਲਾ। ਇਹ ਆਨਸਰ ਆ ਜਾਊਗਾ ਜੀ ਸੈਂਤੀਵੇਂ ਦਾ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਔਖ ਦਾ ਸਮਾਨਾਰਥਕ ਸ਼ਬਦ। ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਜੀ ਔਖ, ਇੰਪੋਰਟੈਂਟ ਇਹ ਵੀ, ਆਪਣੇ ਸਮਾਨਾਰਥਕ ਸ਼ਬਦ ਦੱਸਣੇ ਜੀ। ਏ ਹੈਗਾ ਸੌਖ, ਬੀ ਹੈਗਾ ਸੁੱਖ, ਸੀ ਹੈਗਾ ਕਠਿਨਾਈ, ਡੀ ਹੈਗਾ ਇਹਨਾਂ ਚੋਂ ਕੋਈ ਨਹੀਂ। ਕੀ ਆਨਸਰ ਆ ਜਾਊਗਾ ਜੀ ਔਖ ਦਾ ਸਮਾਨਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਕਠਿਨਾਈ। ਔਖ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਕਠਿਨਾਈ। ਕਠਿਨਾਈ ਨੂੰ ਹੀ ਆਪਾਂ ਕੀ ਹੈ ਔਖ ਕਹਿ ਦਿੰਦੇ ਹਾਂ। ਕੀ ਹੈ? ਇੱਕ ਦੂਜੇ ਦੇ ਸਮਾਨ ਅਰਥ ਨੇ। ਤਾਂ ਆਨਸਰ ਆ ਜਾਊਗਾ ਜੀ ਸੀ। ਨੈਕਸਟ ਦੇਖੋ ਜੀ, ਇਕਰਾਰ ਦਾ ਸਮਾਨਾਰਥਕ ਸ਼ਬਦ। ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਜੀ ਇਕਰਾਰ, ਉਹਦਾ ਆਪਾਂ ਨੇ ਸਮਾਨਾਰਥਕ ਸ਼ਬਦ ਦੱਸਣੇ। ਏ ਹੈਗਾ ਸਤਿਕਾਰ, ਬੀ ਹੈਗਾ ਪ੍ਰਣ, ਸੀ ਹੈਗਾ ਇਕਰਾਰਹੀਣ, ਡੀ ਹੈਗਾ ਝੂਠਾ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਪ੍ਰਣ। ਇਕਰਾਰ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਹੈ? ਬੀ ਆਨਸਰ ਆ ਜਾਊਗਾ ਜੀ ਪ੍ਰਣ। ਨੈਕਸਟ ਦੇਖੋ ਜੀ, ਨਰਮ ਦਾ ਸਮਾਨਾਰਥਕ ਸ਼ਬਦ ਕੀ ਹੈ? ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਨਰਮ, ਉਹਦਾ ਆਪਾਂ ਨੇ ਸਮਾਨਾਰਥਕ ਸ਼ਬਦ ਦੱਸਣਾ ਜੀ। ਏ ਹੈਗਾ ਮੁਲਾਇਮ, ਬੀ ਹੈਗਾ ਮੋਟਾ, ਸੀ ਹੈਗਾ ਸੁਖਮਹੀਣ, ਡੀ ਹੈਗਾ ਸਖਤ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਮੁਲਾਇਮ। ਨਰਮ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਮੁਲਾਇਮ। ਇਹ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਮਦਦ ਦਾ ਸਮਾਨਾਰਥਕ ਸ਼ਬਦ। ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਜੀ ਮਦਦ, ਉਹਦਾ ਆਪਣੇ ਸਮਾਨਾਰਥਕ ਸ਼ਬਦ ਦੱਸਣਾ ਹੈ। ਏ ਹੈਗਾ ਜੀ ਮਦਦਹੀਣ, ਬੀ ਹੈਗਾ ਜੀ ਸਹਾਇਤਾਹੀਣ, ਸੀ ਹੈਗਾ ਸਮਰਥਨਹੀਣ, ਡੀ ਹੈਗਾ ਸਹਾਇਤਾ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਸਹਾਇਤਾ। ਮਦਦ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਸਹਾਇਤਾ। ਡੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਮਾੜਾ ਦਾ ਸਮਾਨਾਰਥਕ ਸ਼ਬਦ। ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਮਾੜਾ, ਆਪਾਂ ਨੇ ਉਹਦਾ ਕੀ ਸਮਾਨਾਰਥਕ ਸ਼ਬਦ ਦੱਸਣਾ ਹੈ। ਏ ਹੈਗਾ ਤਕੜਾ, ਬੀ ਹੈਗਾ ਮੋਟਾ, ਸੀ ਹੈਗਾ ਕਮਜ਼ੋਰ, ਡੀ ਹੈਗਾ ਸਖਤ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਇਹਦਾ ਆਨਸਰ ਆ ਜਾਊਗਾ ਜੀ ਸੀ, ਕਮਜ਼ੋਰ। ਮਾੜੇ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਕਮਜ਼ੋਰ। ਸੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਮੁੱਢ ਦਾ ਸਮਾਨਾਰਥਕ ਸ਼ਬਦ। ਨੈਕਸਟ ਆਪਣੇ ਕੋਲ ਮੁੱਢ ਸ਼ਬਦ ਆ ਗਿਆ ਜੀ, ਉਹਦਾ ਆਪਾਂ ਨੇ ਸਮਾਨਾਰਥਕ ਸ਼ਬਦ ਦੱਸਣਾ ਹੈ। ਏ ਹੈਗਾ ਸ਼ੁਰੂ, ਬੀ ਹੈਗਾ ਅੰਤ, ਸੀ ਹੈਗਾ ਅਖੀਰ, ਡੀ ਹੈਗਾ ਮੱਧ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਇੰਪੋਰਟੈਂਟ ਇਹ ਵੀ ਸ਼ਬਦ ਵੀ ਮੁੱਢ। ਤੇ ਇਹਦਾ ਆਨਸਰ ਆ ਜਾਊਗਾ ਜੀ ਏ, ਸ਼ੁਰੂ। ਆਪਾਂ ਕਹਿ ਦਿੰਦੇ ਹਾਂ ਵੀ ਉਸ ਚੀਜ਼ ਦਾ ਮੁੱਢ ਬੰਨਿਆ ਉਹਨੇ, ਜਾਂ ਮੁੱਢ ਤੋਂ ਹੀ ਉਹ, ਮੁੱਢ ਦਾ ਕੀ ਹੁੰਦਾ? ਸ਼ੁਰੂ ਤੋਂ ਹੀ। ਤਾਂ ਇਹਦਾ ਆਨਸਰ ਆ ਜਾਊਗਾ ਸ਼ੁਰੂ। ਸਮਾਨਾਰਥਕ ਸ਼ਬਦ ਕੀ ਹੁੰਦਾ ਇਸ ਸ਼ਬਦ ਦਾ? ਸ਼ੁਰੂ। ਇਹ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਹੈਗਾ ਜੀ ਠਰਮਾ। ਠਰਮਾ ਦਾ ਸਮਾਨਾਰਥਕ ਸ਼ਬਦ, ਇਹ ਵੀ ਇੰਪੋਰਟੈਂਟ ਸ਼ਬਦ ਹੈ ਜੀ ਠਰਮਾ। ਇਹਦਾ ਆਪਾਂ ਨੇ ਸਮਾਨਾਰਥਕ ਸ਼ਬਦ ਦੱਸਣਾ ਹੈ। ਇਹ ਹੈਗਾ ਕਾਹਲੀ, ਬੀ ਹੈਗਾ ਬੇਸਬਰੀ, ਸੀ ਹੈਗਾ ਧੀਰਜ, ਡੀ ਹੈਗਾ ਧੀਰਜਹੀਣ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਵੀ ਆਪਾਂ ਨੇ ਠਰਮਾ ਜਿਹੜਾ ਉਹ ਸ਼ਬਦ ਦਾ ਸਮਾਨਾਰਥਕ ਸ਼ਬਦ ਦੱਸਣਾ ਹੈ। ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਧੀਰਜ। ਠਰਮਾ ਆਪਾਂ ਕਹਿੰਦੇ ਵੀ ਥੋੜ੍ਹਾ ਠਰਮਾ ਰੱਖ, ਜਾਂ ਆਪਾਂ ਕਹਿੰਦੇ ਥੋੜ੍ਹੀ ਧੀਰਜ ਰੱਖ। ਤਾਂ ਇਹ ਕੀ ਸਮਾਨਾਰਥਕ ਸ਼ਬਦ ਕੀ ਹੈ ਜੀ? ਧੀਰਜ। ਸੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਹੈਗਾ ਸ਼ਬਦ ਅਲੌਕਿਕ। ਅਲੌਕਿਕ ਸ਼ਬਦ ਦਾ ਆਪਾਂ ਨੇ ਸਮਾਨਾਰਥਕ ਸ਼ਬਦ ਦੱਸਣਾ ਹੈ। ਇਹ ਹੈਗਾ ਜੀ ਅਨੋਖਾ, ਬੀ ਹੈਗਾ ਭੱਦਾ, ਸੀ ਹੈਗਾ ਗੰਦਾ, ਡੀ ਹੈਗਾ ਆਮ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ? ਅਲੌਕਿਕ ਦਾ ਆਪਾਂ ਨੇ ਸਮਾਨਾਰਥਕ ਸ਼ਬਦ ਦੱਸਣਾ ਹੈ। ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਅਨੋਖਾ। ਅਲੌਕਿਕ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਅਨੋਖਾ। ਇਹ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ। ਨੈਕਸਟ ਦੇਖੋ ਜੀ, ਇਹ ਸ਼ਬਦ ਵੀ ਇੰਪੋਰਟੈਂਟ ਹੈ ਜੀ, ਊਣਾ। ਬਹੁਤ ਵਾਰੀ ਪੁੱਛਿਆ ਜਾਂਦਾ ਊਣਾ ਦਾ ਸਮਾਨਾਰਥਕ ਸ਼ਬਦ। ਆਪਣੇ ਕੋਲ ਊਣਾ ਸ਼ਬਦ ਹੈ ਜੀ, ਉਹਦਾ ਆਪਾਂ ਨੇ ਕੀ ਸਮਾਨਾਰਥਕ ਸ਼ਬਦ ਦੱਸਣਾ ਹੈ। ਇਹ ਹੈਗਾ ਪੂਰਾ, ਬੀ ਹੈਗਾ ਭਰਿਆ, ਸੀ ਹੈਗਾ ਖਾਲੀ, ਡੀ ਹੈਗਾ ਅਧੂਰਾ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤੇ ਇਹਦਾ ਆਨਸਰ ਆ ਜਾਊਗਾ ਜੀ ਡੀ, ਅਧੂਰਾ। ਊਣੇ ਨੂੰ ਕਹਿੰਦੇ ਨੇ, ਆਪਾਂ ਕਹਿੰਦੇ ਨੇ ਵੀ ਊਣਾ ਭਰਿਆ ਹੋਇਆ, ਊਣਾ ਮਤਲਬ ਕੀ ਹੁੰਦਾ? ਅਧੂਰਾ। ਡੀ ਆਨਸਰ ਆ ਜਾਊਗਾ ਜੀ। ਊਣਾ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਅਧੂਰਾ। ਇੰਪੋਰਟੈਂਟ ਹੈ ਜੀ, ਯਾਦ ਰੱਖਿਓ ਇਸ ਨੂੰ। ਨੈਕਸਟ ਦੇਖੋ ਜੀ, ਉਚਿਤ ਦਾ ਸਮਾਨਾਰਥਕ ਸ਼ਬਦ ਦੱਸਣਾ ਜੀ। ਇਹ ਹੈਗਾ ਗਲਤ, ਬੀ ਹੈਗਾ ਅਯੋਗ, ਸੀ ਹੈਗਾ ਜੀ, ਸੀ ਹੈ ਸੀ ਹੈਗਾ ਆਪਣੇ ਕੋਲ ਯੋਗ, ਡੀ ਹੈਗਾ ਅਣਉਚਿਤ। ਕੀ ਆਨਸਰ ਆ ਜਾਊਗਾ ਜੀ? ਵੀ ਆਪਾਂ ਨੇ ਉਚਿਤ ਦਾ ਸਮਾਨਾਰਥਕ ਸ਼ਬਦ ਦੱਸਣਾ ਹੈ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਯੋਗ। ਉਚਿਤ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਯੋਗ। ਸੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਉਪਯੋਗੀ ਦਾ ਸਮਾਨਾਰਥਕ ਸ਼ਬਦ ਦੱਸਣਾ ਆਪਾਂ ਨੇ। ਇਹ ਹੈਗਾ ਲਾਭ, ਬੀ ਹੈਗਾ ਘਾਟਾ, ਸੀ ਹੈਗਾ ਨੁਕਸਾਨ, ਡੀ ਹੈਗਾ ਹਾਨੀ। ਕੀ ਆਨਸਰ ਆ ਜਾਊਗਾ ਜੀ? ਉਪਯੋਗ ਦਾ ਸਮਾਨਾਰਥਕ ਸ਼ਬਦ ਦੱਸਣਾ ਆਪਾਂ ਨੇ। ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਲਾਭ। ਉਪਯੋਗ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਲਾਭ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਜੀ ਉੱਦਮ। ਉੱਦਮ ਦਾ ਆਪਾਂ ਨੇ ਸਮਾਨਾਰਥਕ ਸ਼ਬਦ ਦੱਸਣਾ ਕਿਹੜਾ ਇਹਨਾਂ ਚੋਂ ਜੀ। ਇਹ ਹੈਗਾ ਯਤਨਹੀਣ, ਬੀ ਹੈਗਾ ਕੋਸ਼ਿਸ਼ਹੀਣ, ਸੀ ਹੈਗਾ ਉਪਰਾਲਾ, ਡੀ ਹੈਗਾ ਉੱਦਮਹੀਣ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਉਪਰਾਲਾ। ਉੱਦਮ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਉਪਰਾਲਾ। ਸੀ ਆਨਸਰ ਆ ਜਾਊਗਾ। ਨੈਕਸਟ ਦੇਖੋ ਜੀ, ਇਹ ਵੀ ਇੰਪੋਰਟੈਂਟ ਸ਼ਬਦ ਹੈ ਜੀ। ਨੈਕਸਟ ਆਪਣਾ ਸ਼ਬਦ ਹੈ ਜਿਹੜਾ ਅਜਾਣਾ, ਅਝਾਣਾ, ਝੱਜੇ ਨਾਲ ਹੈ ਜੀ, ਅਝਾਣਾ ਦਾ ਸਮਾਨਾਰਥਕ ਸ਼ਬਦ। ਇਹ ਹੈਗਾ ਜੀ ਸਿਆਣਾ, ਬੀ ਹੈਗਾ ਅਣਜਾਣ, ਸੀ ਹੈਗਾ ਸਮਝਦਾਰ, ਡੀ ਹੈਗਾ ਇਹਨਾਂ ਚੋਂ ਕੋਈ ਨਹੀਂ। ਕੀ ਆਨਸਰ ਆ ਜਾਊਗਾ ਜੀ? ਵੀ ਅਜਾਣਾ, ਅਝਾਣਾ ਦਾ ਆਪਾਂ ਨੇ ਸਮਾਨਾਰਥਕ ਸ਼ਬਦ ਦੱਸਣੇ। ਤੇ ਇਹਦਾ ਆਨਸਰ ਆ ਜਾਊਗਾ ਜੀ ਬੀ, ਅਣਜਾਣ। ਅਝਾਣਾ ਦਾ ਅਣਜਾਣ, ਬੀ ਆਨਸਰ ਆ ਜਾਊਗਾ ਜੀ। ਇੰਪੋਰਟੈਂਟ ਹੈ ਜੀ, ਇਸ ਨੂੰ ਵੀ ਨੋਟ ਕਰ ਲਿਓ। ਨੈਕਸਟ ਦੇਖੋ ਜੀ, ਉੱਦਮ ਦਾ ਸਮਾਨਾਰਥਕ ਸ਼ਬਦ। ਨੈਕਸਟ ਆਪਣੇ ਕੋਲ ਕੀ ਹੈਗਾ? ਉੱਦਮ ਦਾ ਸਮਾਨਾਰਥਕ ਸ਼ਬਦ। ਇਹ ਹੈਗਾ ਖੁਸ਼, ਬੀ ਹੈਗਾ ਆਨੰਦ, ਸੀ ਹੈਗਾ ਚਿੰਤਾਹੀਣ, ਡੀ ਹੈਗਾ ਚਿੰਤਾਤੁਰ। ਕੀ ਆਨਸਰ ਆ ਜਾਊਗਾ ਜੀ? ਉੱਦਮ ਦਾ ਜਿਹੜਾ ਸਮਾਨਾਰਥਕ ਸ਼ਬਦ, ਸੌਰੀ ਜੀ, ਉਦਾਸ, ਉਦਾਸ ਸ਼ਬਦ ਹੈ, ਸੌਰੀ, ਉਦਾਸ ਸ਼ਬਦ ਆਪਾਂ ਨੇ ਸਮਾਨਾਰਥਕ ਸ਼ਬਦ ਦੱਸਣਾ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਚਿੰਤਾਤੁਰ। ਉਦਾਸ ਦਾ ਸਮਾਨਾਰਥਕ ਸ਼ਬਦ ਕੀ ਹੈ? ਚਿੰਤਾਤੁਰ। ਡੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਅਕਲ ਦਾ ਸਮਾਨਾਰਥਕ ਸ਼ਬਦ। ਨੈਕਸਟ ਆਪਣਾ ਸ਼ਬਦ ਹੈ ਜੀ ਅਕਲ, ਉਹਦਾ ਸਮਾਨਾਰਥਕ ਸ਼ਬਦ ਦੱਸਣਾ ਆਪਾਂ ਨੇ। ਇਹ ਹੈਗਾ ਅਕਲਹੀਣ, ਬੀ ਹੈਗਾ ਸਿਆਣਪ, ਸੀ ਹੈਗਾ ਬੇਅਕਲ, ਡੀ ਹੈਗਾ ਬੇਸਮਝ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਅਕਲ ਦਾ ਸਮਾਨਾਰਥਕ ਸ਼ਬਦ। ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਸਿਆਣਪ। ਅਕਲ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਸਿਆਣਪ। ਬੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਹੈ ਜੀ ਓਪਰਾ। ਓਪਰਾ ਦਾ ਸਮਾਨਾਰਥਕ ਸ਼ਬਦ ਦੱਸਣਾ ਆਪਾਂ ਨੇ। ਇਹ ਹੈਗਾ ਪਰਾਇਆ, ਬੀ ਹੈਗਾ ਆਪਣਾ, ਸੀ ਹੈਗਾ ਜੀ ਉਪਰਾਮ, ਡੀ ਹੈਗਾ ਇਹਨਾਂ ਚੋਂ ਕੋਈ ਨਹੀਂ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤੇ ਇਹਦਾ ਆਨਸਰ ਆ ਜਾਊਗਾ ਜੀ ਏ, ਪਰਾਇਆ। ਓਪਰਾ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਪਰਾਇਆ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਅਨਾਥ ਦਾ ਸਮਾਨਾਰਥਕ ਸ਼ਬਦ ਕੀ ਹੈ ਜੀ? ਇਹ ਹੈਗਾ ਹਿਮਾਇਤੀ, ਬੀ ਹੈਗਾ ਯਤੀਮ, ਸੀ ਹੈਗਾ ਅਨਾਥੀ, ਡੀ ਹੈਗਾ ਅਨਾਥਣ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਅਨਾਥ ਦਾ ਸਮਾਨਾਰਥਕ ਸ਼ਬਦ। ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਯਤੀਮ। ਯਤੀਮ ਕੀ ਹੁੰਦਾ ਜੀ? ਅਨਾਥ। ਸਮਾਨਾਰਥਕ ਸ਼ਬਦ ਦਾ ਆਨਸਰ ਕੀ ਆ ਜਾਊਗਾ ਇਸ ਕੁਐਸਚਨ ਦਾ? ਯਤੀਮ। ਬੀ ਆਨਸਰ ਆ ਜਾਊਗਾ ਜੀ ਅਨਾਥ ਦਾ। ਨੈਕਸਟ ਦੇਖੋ ਜੀ, ਅੱਜ ਦਾ ਆਪਣਾ ਲਾਸਟ ਕੁਐਸਚਨ ਦੇਖੋ ਜੀ, ਵੱਖ ਦਾ ਸਮਾਨਾਰਥਕ ਸ਼ਬਦ। ਨੈਕਸਟ ਆਪਣੇ ਕੋਲੇ ਆ ਗਿਆ ਜੀ ਵੱਖ, ਇਹਦਾ ਆਪਾਂ ਨੇ ਸਮਾਨਾਰਥਕ ਸ਼ਬਦ ਦੱਸਣਾ ਹੈ। ਇਹ ਹੈਗਾ ਜੀ ਅਲੱਗ, ਬੀ ਹੈਗਾ ਇਕੱਠੇ, ਸੀ ਹੈਗਾ ਇੱਕੋ ਜਿਹਾ, ਡੀ ਹੈਗਾ ਇਹਨਾਂ ਚੋਂ ਕੋਈ ਨਹੀਂ। ਕੀ ਆਨਸਰ ਆ ਜਾਊਗਾ ਜੀ ਪਚਵੰਜਾ ਦਾ? ਵੱਖ ਦਾ ਆਪਾਂ ਨੇ ਸਮਾਨਾਰਥਕ ਸ਼ਬਦ ਦੱਸਣਾ ਹੈ।
ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਅਲੱਗ। ਵੱਖ ਦਾ ਸਮਾਨਾਰਥਕ ਸ਼ਬਦ ਕੀ ਹੁੰਦਾ ਜੀ? ਅਲੱਗ। ਇਹ ਆਨਸਰ ਆ ਜਾਊਗਾ ਜੀ। ਸੋ ਇਹ ਸੀ ਅੱਜ ਆਪਣੇ ਟੌਪ ਪੰਜਾਬੀ ਦੇ ਸਮਾਨਾਰਥਕ ਸ਼ਬਦ। ਤੁਹਾਨੂੰ ਕਿਵੇਂ ਲੱਗੀ ਕਲਾਸ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਆਪਣੇ ਵਿਚਾਰ ਵੀ ਕਮੈਂਟ ਜ਼ਰੂਰ ਦੱਸਿਆ ਕਰੋ, ਤੁਹਾਨੂੰ ਆਪਣੀਆਂ ਕਲਾਸਿਸ ਕਿਵੇਂ ਲੱਗ ਰਹੀਆਂ ਨੇ। ਜੇ ਕੁਝ ਤੁਹਾਡੀ ਕੁਆਇਰੀ ਹੋਵੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਅਤੇ ਇੱਕ ਗੱਲ ਹੋਰ ਜੀ, ਜੇ ਤੁਹਾਨੂੰ ਪੀ ਡੀ ਐਫ ਚਾਹੀਦੀ ਹੈ ਤਾਂ ਕਲਾਸ ਨੂੰ ਜ਼ਰੂਰ, ਟੈਲੀਗ੍ਰਾਮ ਨੂੰ ਜ਼ਰੂਰ ਜੁਆਇਨ ਕਰ ਲਿਓ ਜੀ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦਿੱਤਾ ਹੋਇਆਗਾ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਆ ਕਰੋ ਅਤੇ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਆਪਣੇ YouTube channel ਨੂੰ, ਤਾਂ ਕਿ ਮੈਂ ਤੁਹਾਡੇ ਲਈ ਹੋਰ ਵੀ ਇਹ ਤੋਂ ਇੰਪੋਰਟੈਂਟ ਇੰਪੋਰਟੈਂਟ ਆਪਣੀ ਕਲਾਸਿਸ ਨੂੰ ਲੈ ਕੇ ਆ ਸਕੀਏ। ਸੋ ਅੱਜ ਦੀ ਕਲਾਸ ਦਾ ਆਪਣਾ ਇਹੀ ਟੋਪਿਕ ਸੀ। ਸੋ ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ ਸਾਰਿਆਂ ਦਾ ਅਤੇ ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ thank you. ਧੰਨਵਾਦ ਜੀ ਸਾਰਿਆਂ ਦਾ ਫਿਰ ਤੋਂ।